ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸੱਚ ਟਾਈਮ ਤੇ ਤੁਹਾਡਾ ਸਵਾਗਤ ਹੈ। ਹਲਕਾ ਅਜਨਾਲਾ ਅਧੀਨ ਆਉਂਦੇ ਪਿੰਡ ਸ਼ਾਹ ਹਬੀਬ ਦੇ ਵਸਨੀਕ ਜੀਵਨ ਸਿੰਘ ਨੇ ਲਾਈ ਮਦਦ ਦੀ ਗੁਹਾਰ। ਹੜ੍ਹ ਕਾਰਨ ਘਰ ਹੋਇਆ ਪੂਰਾ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ। ਆਓ ਸੁਣਦੇ ਹਾਂ ਜੀਵਨ ਸਿੰਘ ਦੇ ਮੂੰਹੋਂ ਸਾਰੀ ਗੱਲਬਾਤ ਡੀਐਸ ਖਾਲਸਾ ਦੀ ਰਿਪੋਰਟ ਵਿੱਚ।
ਨਾਮ ਜੀਵਨ ਸਿੰਘ ਹੈ। ਹਾਂਜੀ। ਪਿੰਡ ਕੋਟਲੀ ਸ਼ਾਹ ਹਬੀਬ, ਨਜ਼ਦੀਕ ਸਮਾਧਾਂ, ਜਿਹਨੂੰ ਕਿ ਪਹਿਲਾਂ ਤੰਬੂ ਵੱਜਦੇ ਸੀ, ਤਾਂ ਆਪਣਾ ਕੋਟਲੀ ਸ਼ਾਹ ਹਬੀਬ ਨਾਲ ਆਇਆ ਵਾ, ਬਿਲਕੁਲ ਸਮਾਧਾਂ ਦੇ ਨਾਲ ਹੀ ਜੇ, ਚੜ੍ਹਦੇ ਬੰਨੇ ਨਾਲ ਬਿਲਕੁਲ। ਤਹਿਸੀਲ ਅਜਨਾਲਾ ਜੇ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ, ਸਾਡੇ ਆ ਬਾਲਿਆਂ ਵਾਲੇ ਕਮਰੇ ਸੀਗੇ, ਇਹ ਸਾਰੇ ਬਰਬਾਦ ਹੋ ਗਏ ਮੀਂਹ ਕਾਰਨ। ਇੱਥੇ ਅਜੇ ਅਸੀਂ ਤਾਂ ਕੋਈ ਮਤਲਬ ਨਹੀਂ ਆਇਆ, ਨਾ ਕਿਸੇ ਨੇ ਸਾਰ ਹੀ ਲਈ ਹੈਗੀ। ਜੋ ਆ ਤਰੇੜਾਂ ਆਈਆਂ ਨੇਗੀਆਂ ਤੇ ਇੱਥੇ ਆਪਣਾ ਪੱਟ ਪੱਟ ਪਾਣੀ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ। ਜੋ ਬੈੱਡ, ਜੋ ਉਰਾ ਪਰਾ ਸਭ ਸਾਡਾ ਗਰਕ ਹੋ ਗਿਆ ਵਗਾ। ਸਾਡਾ ਜੋ ਅਨਾਜ ਸੀ, ਮਾੜੀ ਚੰਗੀ ਕਣਕ ਥੋੜ੍ਹੀ ਬਹੁਤੀ ਕੋਈ 2-4 ਕੁਇੰਟਲ ਰੱਖੀ, ਉਹ ਵੀ ਆਣ ਕੇ ਤੁਸੀਂ ਵੇਖੋ, ਉਹ ਵੀ ਸਾਰੀ ਗਰਕ ਹੋ ਗਈ, ਉਹ ਵੀ ਭੜੋਲੇ ਸਾਡੇ ਪਾਟ ਗਏ ਨੇ ਫੁੱਲ ਕੇ ਕਣਕ। ਤੇ ਸਰਕਾਰ ਵੱਲੋਂ ਅਜੇ ਸਾਡੇ ਤੇ ਕੋਈ ਨਹੀਂ ਆਇਆ ਹੈਗਾ। ਚਲੋ ਜੇ ਆਵੇ ਤੇ ਕੋਈ ਜੋ ਸਰਦਾ ਬਣਦਾ ਕੋਈ ਸਾਡੀ ਵੀ ਕੋਈ ਗਰੀਬਾਂ ਦੀ ਮਦਦ ਕੀਤੀ ਜਾਵੇ।